ਇੱਕ ਵਾਰ ਕਿਸੇ ਰਾਜੇ ਦੇ ਮਹਿਲ ਵਿੱਚ ਇੱਕ ਬਹੁਤ ਹੀ ਸੁੰਦਰ ਕਮਰਾ ਬਣਾਇਆ ਹੋਇਆ ਸੀ ਤੇ ਉਸ ਕਮਰੇ ਵਿੱਚ ਕੋਈ ਆਲੀਸ਼ਾਨ ਬਹੁਤ ਹੀ ਵੱਡੇ ਵੱਡੇ 12 ਗੁਲਦਸਤੇ ਰੱਖੇ ਹੋਏ ਸਨ ਤੇ ਰਾਜੇ ਨੂੰ ਉਹਨਾਂ ਗੁਲਦਸਤਿਆਂ ਦਾ ਬਹੁਤ ਚਾਅ ਹੁੰਦਾ ਸੀ। ਰਾਜਾ ਉਹਨਾਂ ਗੁਲਦਸਤਿਆਂ ਨੂੰ ਇੱਕ ਹਿਸਾਬ ਦਾ ਬਹੁਤ ਪਿਆਰ ਕਰਦਾ ਸੀ, ਕਿਉਂਕਿ ਉਹ ਰੰਗ ਬਰੰਗੇ ਤੇ ਬਹੁਤ ਹੀ ਕੀਮਤੀ ਫੁੱਲਦਾਨ ਸਨ। ਇੱਕ ਦਿਨ ਉਸ ਦਰਬਾਰ ਦੇ ਹੀ ਕਿਸੇ ਨੌਕਰ ਨੇ ਉੱਥੇ ਸਫਾਈ ਕਰਦੇ ਕਰਦੇ ਹੋਏ ਇੱਕ ਗੁਲਦਸਤਾ ਤੋੜ ਦਿੱਤਾ ਤੇ ਉਸ ਤੋਂ ਉਹ ਗੁਲਦਸਤਾ ਥੱਲੇ ਡਿੱਗ ਗਿਆ। ਥੱਲੇ ਡਿੱਗਦੇ ਸਾਰ ਹੀ ਉਹ ਗੁਲਦਸਤਾ ਚਕਨਾਚੂਰ ਹੋ ਗਿਆ। ਉਹ ਬਹੁਤ ਪਰੇਸ਼ਾਨ ਹੋਇਆ। ਉਸਨੇ ਸੋਚਿਆ ਕਿ ਰਾਜਾ ਹੁਣ ਮੈਨੂੰ ਬਹੁਤ ਵੱਡੀ ਸਜ਼ਾ ਦੇਵੇਗਾ, ਕਿਉਂਕਿ ਰਾਜਾ ਇਹਨਾਂ ਗੁਲਦਸਤਿਆਂ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਹੈ ਤੇ ਹਰ ਰੋਜ਼ ਆ ਕੇ ਉਹ ਇਹਨਾਂ ਨੂੰ ਦੇਖਦਾ ਹੈ। ਜਦੋਂ ਉਸ ਨੂੰ ਪਤਾ ਲੱਗੇਗਾ ਕਿ ਇਹਨਾਂ ਦੀ ਗਿਣਤੀ 11 ਹੈ ਤੇ ਇੱਕ ਗੁਲਦਸਤਾ ਟੁੱਟਾ ਹੋਇਆ ਹੈ, ਤਾਂ ਉਹ ਮੈਨੂੰ ਜ਼ਰੂਰ ਬਹੁਤ ਵੱਡੀ ਸਜ਼ਾ ਦੇਵੇਗਾ। ਇਸ ਲਈ ਉਸਨੇ ਸਾਰੀ ਸਫਾਈ ਕਰ ਦਿੱਤੀ ਤੇ ਪੂਰਾ ਉਹ ਕਚਰਾ ਚੱਕ ਕੇ ਕਿਤੇ ਸੁੱਟ ਦਿੱਤਾ ਤੇ ਰਾਜੇ ਨੂੰ ਇਹ ਗੱਲ ਨਾ ਦੱਸੀ ਵੀ ਮੇਰੇ ਕੋਲੋਂ ਇਹ ਗੁਲਦਸਤਾ ਟੁੱਟ ਗਿਆ ਹੈ। ਅਗਲੇ ਦਿਨ ਰਾਜਾ ਫਿਰ ਉਸ ਕਮਰੇ ਵਿੱਚ ਗਿਆ। ਰਾਜੇ ਨੇ ਕੀ ਦੇਖਿਆ ਕਿ ਗੁਲਦਸਤੇ 11 ਹਨ ਤੇ ਇੱਕ ਗੁਲਦਸਤਾ ਗਾਇਬ ਹੈ। ਉਸਨੇ ਸਾਰੇ ਦਰਬਾਰ ਵਿੱਚ ਪੁੱਛਿਆ ਵੀ ਕੱਲ੍ਹ ਸਫਾਈ ਉਸ ਕਮਰੇ ਵਿੱਚ ਕਿਸ ਨੇ ਕੀਤੀ ਹੈ ਤੇ ਸਾਰੇ ਨੌਕਰ ਹਾਜ਼ਰ ਹੋਏ। ਉਸ ਨੌਕਰ ਨੂੰ ਬੁਲਾਇਆ ਗਿਆ ਜਿਸ ਨੇ ਉਸ ਕਮਰੇ ਵਿੱਚ ਸਫਾਈ ਕੀਤੀ ਸੀ। ਉਸ ਨੂੰ ਪੁੱਛਿਆ ਵੀ ਇਸ ਕਮਰੇ ਵਿੱਚ 12 ਗੁਲਦਸਤੇ ਹਨ, ਤੈਨੂੰ ਵੀ ਪਤਾ ਹੀ ਹੈ, ਪਰ ਹੁਣ 11 ਹਨ, ਇੱਕ ਗੁਲਦਸਤਾ ਕਿੱਥੇ ਹੈ? ਉਸ ਨੌਕਰ ਨੂੰ ਕੁਝ ਨਹੀਂ ਸੁੱਝ ਰਿਹਾ ਸੀ ਵੀ ਉਹ ਕੀ ਕਵੇ। ਉਸਨੇ ਕਿਹਾ ਕਿ ਉਹ ਗੁਲਦਸਤਾ ਮੈਂ ਆਪਣੇ ਘਰ ਵਾਸਤੇ ਲੈ ਗਿਆ ਸੀ ਤਾਂ ਕਿ ਘਰੇ ਜਾ ਕੇ ਸਹੀ ਤਰੀਕੇ ਨਾਲ ਸਫਾਈ ਕਰਕੇ ਫਿਰ ਵਾਪਸ ਲੈ ਆਵਾਂ। ਉਸ ਦੀ ਇਹ ਗੱਲ ਸੁਣ ਕੇ ਉਸ ਰਾਜੇ ਨੇ ਕਿਹਾ, ਚੱਲ ਜਾ ਕੇ ਹੁਣੇ ਉਸ ਗੁਲਦਸਤੇ ਨੂੰ ਲੈ ਕੇ ਆ, ਮੈਨੂੰ ਪੂਰੇ 12 ਗੁਲਦਸਤੇ ਚਾਹੀਦੇ ਹਨ। ਉਸ ਬਾਦਸ਼ਾਹ ਦੀਆਂ ਇਹ ਗੱਲਾਂ ਸੁਣ ਕੇ ਉਹ ਨੌਕਰ ਸੋਚੀਂ ਪੈ ਗਿਆ ਤੇ ਕਹਿਣ ਲੱਗਾ, ਮੈਂ ਹੁਣ ਉਹ ਗੁਲਦਸਤਾ ਕਿੱਥੋਂ ਲੈ ਕੇ ਆਵਾਂਗਾ, ਮੈਨੂੰ ਸੱਚ ਦੱਸਣਾ ਪੈਣਾ ਹੈ। ਤੇ ਉਸ ਨੌਕਰ ਨੇ ਨੀਵੀਂ ਪਾ ਕੇ ਕਿਹਾ, ਬਾਦਸ਼ਾਹ ਸਲਾਮਤ, ਅਸਲ ਵਿੱਚ ਮੇਰੇ ਕੋਲ ਉਹ ਗੁਲਦਸਤਾ ਇੱਥੇ ਹੀ ਟੁੱਟ ਗਿਆ ਸੀ। ਮੈਂ ਤੁਹਾਨੂੰ ਝੂਠ ਬੋਲ ਰਿਹਾ ਹਾਂ ਕਿ ਉਹ ਮੇਰੇ ਕੋਲ ਹੈ। ਅਸਲ ਵਿੱਚ ਉਹ ਟੁੱਟ ਗਿਆ ਸੀ ਤਾਂ ਮੈਂ ਚੱਕ ਕੇ ਉਹ ਕੂੜੇ ਵਿੱਚ ਸੁੱਟ ਦਿੱਤਾ। ਨੌਕਰ ਦੀ ਇਹ ਗੱਲ ਸੁਣ ਕੇ ਉਹ ਬਾਦਸ਼ਾਹ ਬਹੁਤ ਹੀ ਜ਼ਿਆਦਾ ਗੁੱਸੇ ਵਿੱਚ ਆ ਗਿਆ ਤੇ ਕਹਿਣ ਲੱਗਾ, ਤੈਨੂੰ ਮੈਂ ਹੁਣੇ ਹੀ ਫਾਂਸੀ ਦਾ ਐਲਾਨ ਕਰਦਾ ਹਾਂ, ਤੈਨੂੰ ਅਗਲੇ ਹਫ਼ਤੇ ਫਾਂਸੀ ਦੇ ਦਿੱਤੀ ਜਾਵੇਗੀ। ਜਦੋਂ ਉਸ ਬਾਦਸ਼ਾਹ ਨੇ ਉਸ ਨੌਕਰ ਨੂੰ ਫਾਂਸੀ ਦੀ ਸਜ਼ਾ ਦਾ ਐਲਾਨ ਕੀਤਾ ਤਾਂ ਪੂਰੇ ਇਲਾਕੇ ਵਿੱਚ ਇਹ ਗੱਲ ਫੈਲ ਗਈ। ਕੋਈ ਦੋ ਕੁ ਦਿਨ ਬਾਅਦ ਇੱਕ ਬੁੱਢਾ ਆਦਮੀ ਉਸ ਬਾਦਸ਼ਾਹ ਦੇ ਦਰਬਾਰ ਅੰਦਰ ਆਇਆ ਤੇ ਕਹਿਣ ਲੱਗਾ, ਬਾਦਸ਼ਾਹ ਸਲਾਮਤ, ਜੇ ਮੈਂ ਤੁਹਾਨੂੰ ਇਸੇ ਤਰ੍ਹਾਂ ਦਾ ਇੱਕ ਗੁਲਦਸਤਾ ਹੋਰ ਲਿਆ ਕੇ ਦੇ ਦੇਵਾਂ, ਕੀ ਤੁਸੀਂ ਇਸ ਨੂੰ ਬਖਸ਼ ਦੇਵੋਗੇ, ਜਾਣੀ ਕਿ ਇਸ ਨੌਕਰ ਦੀ ਸਜ਼ਾ ਮਾਫ ਕਰ ਦੇਵੋਗੇ? ਇਹ ਸੁਣ ਕੇ ਉਹ ਬਾਦਸ਼ਾਹ ਕਹਿੰਦਾ, ਉਹ ਬਹੁਤ ਹੀ ਕੀਮਤੀ ਗੁਲਦਸਤਾ ਹੈ, ਤੂੰ ਕਿੱਥੋਂ ਲੈ ਕੇ ਆਵੇਂਗਾ? ਤੇ ਬਜ਼ੁਰਗ ਕਹਿਣ ਲੱਗਾ, ਕੋਈ ਗੱਲ ਨਹੀਂ ਜੀ, ਮੈਂ ਲੈ ਕੇ ਆਵਾਂਗਾ, ਜਿੱਥੋਂ ਮਰਜ਼ੀ ਲੈ ਕੇ ਆਵਾਂ, ਤੁਸੀਂ ਇਸ ਨੂੰ ਬਖਸ਼ ਦੇਣਾ। ਤਾਂ ਰਾਜੇ ਨੇ ਫਿਰ ਗੁੱਸੇ ਹੁੰਦੇ ਕਿਹਾ, ਜੇ ਤੂੰ ਨਾ ਲੈ ਕੇ ਆਇਆ ਤਾਂ ਤੈਨੂੰ ਵੀ ਨਾਲ ਹੀ ਫਾਂਸੀ ਦੀ ਸਜ਼ਾ ਦੇ ਦਿੱਤੀ ਜਾਵੇਗੀ। ਬਾਦਸ਼ਾਹ ਦੀ ਇਹ ਗੱਲ ਸੁਣ ਕੇ ਉਹ ਬੁੱਢਾ ਬੋਲਿਆ, ਜੋ ਹੁਕਮ ਬਾਦਸ਼ਾਹ, ਤੁਹਾਡਾ ਕਿਹਾ ਸਿਰ ਮੱਥੇ, ਮੈਨੂੰ ਸਭ ਮਨਜ਼ੂਰ ਹੈ। ਤੇ ਉਹ ਉੱਥੋਂ ਚਲੇ ਗਿਆ। ਅਗਲੇ ਦਿਨ ਉਹ ਬੁੱਢਾ ਆਦਮੀ ਫਿਰ ਬਾਦਸ਼ਾਹ ਦੇ ਦਰਬਾਰ ਪਹੁੰਚਾ, ਪਰ ਉਸਦੇ ਹੱਥ ਖਾਲੀ ਸਨ। ਹੱਥ ਵਿੱਚ ਇੱਕ ਵੱਡਾ ਸਾਰਾ ਬਾਂਸ ਦਾ ਡੰਡਾ ਫੜਿਆ ਹੋਇਆ ਸੀ।
ਉਸ ਬੁੱਢੇ ਆਦਮੀ ਨੂੰ ਖਾਲੀ ਹੱਥ ਆਉਂਦਾ ਦੇਖ ਕੇ ਬਾਦਸ਼ਾਹ ਬਹੁਤ ਹੈਰਾਨ ਹੋਇਆ ਤੇ ਉਸ ਨੂੰ ਕਹਿਣ ਲੱਗਾ, ਤੂੰ ਤਾਂ ਕਹਿੰਦਾ ਸੀ ਮੈਂ ਕੀਮਤੀ ਗੁਲਦਸਤਾ ਲੈ ਕੇ ਆਵਾਂਗਾ, ਤੂੰ ਤਾਂ ਖਾਲੀ ਹੱਥ ਆ ਰਿਹਾ ਹੈ, ਕਿੱਥੇ ਹੈ ਮੇਰਾ ਗੁਲਦਸਤਾ? ਬਾਦਸ਼ਾਹ ਦੀਆਂ ਇਹ ਗੱਲਾਂ ਸੁਣ ਕੇ ਉਹ ਬੁੱਢਾ ਆਦਮੀ ਕਹਿਣ ਲੱਗਾ, ਬਾਦਸ਼ਾਹ ਸਲਾਮਤ, ਮੈਨੂੰ ਪਹਿਲਾਂ ਉਸ ਕਮਰੇ ਵਿੱਚ ਲੈ ਜਾਓ ਜਿੱਥੇ ਬਾਕੀ ਦੇ ਸਾਰੇ ਗੁਲਦਸਤੇ ਪਏ ਹਨ। ਮੈਂ ਦੇਖਣਾ ਚਾਹੁੰਦਾ ਹਾਂ ਉਹ ਕਿਸ ਤਰ੍ਹਾਂ ਦੇ ਲੱਗਦੇ ਹਨ, ਕਿਉਂਕਿ ਮੈਂ ਦੇਖਣਾ ਚਾਹੁੰਦਾ ਹਾਂ ਕਿ ਜਿਹੜਾ ਗੁਲਦਸਤਾ ਮੈਂ ਲੈ ਕੇ ਆਇਆ ਹਾਂ ਉਹ ਇਹਨਾਂ ਨਾਲ ਮਿਲਦਾ ਵੀ ਹੈ ਜਾਂ ਨਹੀਂ। ਜਦੋਂ ਬਾਦਸ਼ਾਹ ਉਸ ਬੁੱਢੇ ਆਦਮੀ ਨੂੰ ਆਪਣੇ ਉਸ ਸੁੰਦਰ ਆਲੀਸ਼ਾਨ ਕਮਰੇ ਵਿੱਚ ਲੈ ਕੇ ਗਿਆ ਤਾਂ ਉਸ ਬੁੱਢੇ ਆਦਮੀ ਨੇ ਆਪਣੇ ਹੱਥ ਵਿੱਚ ਫੜੇ ਉਸ ਵੱਡੇ ਸਾਰੇ ਬਾਂਸ ਦੇ ਡੰਡੇ ਨਾਲ ਬਾਕੀ ਦੇ 11 ਗੁਲਦਸਤੇ ਪੂਰੀ ਤਰ੍ਹਾਂ ਭੰਨ ਤੋੜ ਦਿੱਤੇ। ਇਹ ਸਭ ਦੇਖ ਕੇ ਬਾਦਸ਼ਾਹ ਬਹੁਤ ਗੁੱਸੇ ਵਿੱਚ ਆ ਗਿਆ ਤੇ ਉਸ ਨੂੰ ਕਹਿਣ ਲੱਗਾ, ਤੈਨੂੰ ਹੁਣੇ ਹੀ ਮੈਂ ਫਾਂਸੀ ਦੀ ਸਜ਼ਾ ਦਿੰਦਾ ਵਾਂ, ਤੈਨੂੰ ਇਹੋ ਜਿਹੀ ਘਟੀਆ ਹਰਕਤ ਕਰਨ ਦੀ ਸਜ਼ਾ ਜ਼ਰੂਰ ਮਿਲੇਗੀ। ਬਾਦਸ਼ਾਹ ਦੀਆਂ ਇਹ ਗੱਲਾਂ ਸੁਣ ਕੇ ਉਹ ਬੁੱਢਾ ਆਦਮੀ ਉੱਚੀ ਉੱਚੀ ਹੱਸਣ ਲੱਗਾ ਤੇ ਬਾਦਸ਼ਾਹ ਬੜਾ ਹੈਰਾਨ ਹੋਇਆ ਤੇ ਬਾਦਸ਼ਾਹ ਨੇ ਉਸ ਨੂੰ ਕਿਹਾ ਵੀ ਤੂੰ ਕਿਉਂ ਹੱਸ ਰਿਹਾ ਹੈ? ਮੈਂ ਤੈਨੂੰ ਫਾਂਸੀ ਦੀ ਸਜ਼ਾ ਸੁਣਾਈ ਹੈ, ਮੈਂ ਕੋਈ ਮਜ਼ਾਕ ਨਹੀਂ ਕਰ ਰਿਹਾ। ਤੇ ਉਹ ਬੁੱਢਾ ਆਦਮੀ ਬੋਲਣ ਲੱਗਾ, ਮੈਨੂੰ ਵੀ ਪਤਾ ਹੈ ਕਿ ਤੁਸੀਂ ਮੈਨੂੰ ਫਾਂਸੀ ਦੀ ਸਜ਼ਾ ਸੁਣਾਈ ਹੈ, ਕਿ ਤੁਸੀਂ ਤਾਂ ਮੈਨੂੰ ਹੁਣ ਫਾਂਸੀ ਦੇ ਹੀ ਦਿਓਗੇ। ਤੁਹਾਡਾ ਇੱਕ ਗੁਲਦਸਤਾ ਟੁੱਟਾ ਤੇ ਤੁਸੀਂ ਇੱਕ ਬੰਦੇ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ। ਹੁਣ ਮੈਂ 11 ਗੁਲਦਸਤੇ ਹੋਰ ਤੋੜ ਦਿੱਤੇ ਹਨ। ਇਸ ਦਾ ਮਤਲਬ ਹੈ ਕਿ ਤੁਸੀਂ ਮੈਨੂੰ ਫਾਂਸੀ ਦਿਓਗੇ ਤਾਂ ਮੈਂ 11 ਬੰਦਿਆਂ ਦੀ ਹੋਰ ਜਾਨ ਬਚਾ ਦਿੱਤੀ। ਇਹ ਪੁੰਨ ਦਾ ਕੰਮ ਮੇਰੇ ਹਿੱਸੇ ਹੀ ਆਇਆ। ਮਰਨਾ ਤਾਂ ਸਭ ਨੇ ਹੈ, ਕਿਉਂ ਨਾ ਜਾਂਦੇ ਜਾਂਦੇ ਮੈਂ ਕਿਸੇ ਦਾ ਭਲਾ ਹੀ ਕਰ ਜਾਵਾਂ। ਜੇ ਹੁਣ ਤੁਸੀਂ ਮੈਨੂੰ ਫਾਂਸੀ ਦੇ ਦਿਓਗੇ ਤਾਂ ਮੈਨੂੰ ਕੋਈ ਦੁੱਖ ਨਹੀਂ ਹੈ। ਤੁਸੀਂ ਉਸ ਨੌਕਰ ਦੀ ਜਾਨ ਬਖਸ਼ ਦਿਓ ਤੇ ਮੈਨੂੰ ਇਹਨਾਂ 11 ਗੁਲਦਸਤਿਆਂ ਨੂੰ ਭੰਨਣ ਦੀ ਸਜ਼ਾ ਫਾਂਸੀ ਦੇ ਦਿਓ, ਮੈਨੂੰ ਕੋਈ ਦੁੱਖ ਨਹੀਂ ਹੈ। ਇਸ ਬੁੱਢੇ ਦੀਆਂ ਇਹ ਗੱਲਾਂ ਸੁਣ ਕੇ ਉਹ ਰਾਜਾ ਸੋਚੀਂ ਪੈ ਗਿਆ ਤੇ ਸੋਚਣ ਲੱਗਾ ਵੀ ਗੱਲ ਤਾਂ ਇਹ ਠੀਕ ਹੀ ਕਰ ਰਿਹਾ ਹੈ। ਮੈਂ ਆਪਣੀ ਆਨ ਸ਼ਾਨ ਤੇ ਦੌਲਤ ਦੇ ਹੰਕਾਰ ਵਿੱਚ ਐਵੇਂ ਮਜ਼ਲੂਮਾਂ ਤੇ ਜ਼ੁਲਮ ਕਰ ਰਿਹਾ ਸੀ। ਇਸ ਲਈ ਇਸ ਬੁੱਢੇ ਦੀਆਂ ਗੱਲਾਂ ਨੇ ਰਾਜੇ ਦੀਆਂ ਅੱਖਾਂ ਖੋਲ੍ਹ ਦਿੱਤੀਆਂ ਤੇ ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤੇ ਉਸ ਨੇ ਉਸ ਨੌਕਰ ਦੀ ਤੇ ਇਸ ਬੁੱਢੇ ਦੀ ਸਜ਼ਾ ਵੀ ਮਾਫ ਕਰ ਦਿੱਤੀ। ਸੋ ਦੋਸਤੋ, ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਚੰਗੇ ਕੰਮ ਹੀ ਨਾਲ ਜਾਣੇ ਹਨ। ਬੰਦਾ ਖਾਲੀ ਹੱਥ ਆਇਆ ਹੈ ਤੇ ਖਾਲੀ ਹੱਥ ਹੀ ਜਾਣਾ ਹੈ, ਸਭ ਕੁਝ ਇੱਥੇ ਹੀ ਰਹਿ ਜਾਣਾ ਹੈ। ਸੋ ਦੋਸਤੋ, ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਆਉਣ ਵਾਲੀਆਂ ਕੁਝ ਕਹਾਣੀਆਂ ਦੇ ਨੋਟੀਫਿਕੇਸ਼ਨ ਲਈ ਨੋਟੀਫਿਕੇਸ਼ਨ ਬੈਲ ਨੂੰ ਜ਼ਰੂਰ ਔਨ ਕਰਿਆ ਕਰੋ ਜੀ। ਸੋ ਬਹੁਤ ਬਹੁਤ ਧੰਨਵਾਦ ਜੀ।